ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ BS Sodhi. ਲੋਕਸਭਾ ਹਲਕਾ ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਨਵੇਂ ਚੁਣੇ ਗਏ ਸੰਸਦ ਮੈਂਬਰ ਡਾਕਟਰ ਰਾਜਕੁਮਾਰ ਚੱਬੇਵਾਲ ਅੱਜ ਫਗਵਾੜਾ ਵਿਧਾਨ ਸਭਾ ਹਲਕੇ ਦੇ ਪਾਰਟੀ ਵਰਕਰਾਂ, ਸਮਰਥਕਾਂ ਅਤੇ ਸਮੂਹ ਵੋਟਰਾਂ ਦਾ ਧੰਨਵਾਦ ਕਰਨ ਲਈ ਫਗਵਾੜਾ ਪਹੁੰਚੇ, ਜਿੱਥੇ ਆਪ ਵਰਕਰਾਂ ਨੇ ਜੋਗਿੰਦਰ ਸਿੰਘ ਮਾਨ ਦੀ ਅਗਵਾਈ 'ਚ ਨਿੱਘਾ ਸਵਾਗਤ ਕੀਤਾ। ਇਸ ਦੌਰਾਨ ਸਥਾਨਕ ਹੁਸ਼ਿਆਰਪੁਰ ਰੋਡ ਤੇ ਸਥਿਤ ਕੇਜੀ ਰਿਜ਼ੋਰਟ ਵਿਖੇ ਵਿਸ਼ਾਲ ਇਕੱਠ ਕੀਤਾ ਗਿਆ, ਜਿਸ ਵਿੱਚ ਸ਼ਹਿਰ ਤੋਂ ਇਲਾਵਾ ਦਿਹਾਤੀ ਖੇਤਰਾਂ ਤੋਂ ਵੱਡੀ ਗਿਣਤੀ ਵਿੱਚ ਪਾਰਟੀ ਵਰਕਰ ਅਤੇ ਸਮਰਥਕ ਹਾਜ਼ਰ ਸਨ। ਪੰਡਾਲ 'ਚ ਪਹੁੰਚਣ ਤੇ ਆਮ ਆਦਮੀ ਪਾਰਟੀ ਹਲਕਾ ਵਿਧਾਨ ਸਭਾ ਫਗਵਾੜਾ ਦੇ ਇੰਚਾਰਜ ਜੋਗਿੰਦਰ ਸਿੰਘ ਮਾਨ ਦੀ ਅਗਵਾਈ ਹੇਠ ਡਾਕਟਰ ਰਾਜਕੁਮਾਰ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਇਕੱਠ ਨੂੰ ਸੰਬੋਧਨ ਕਰਦਿਆਂ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਕਿਹਾ ਕਿ ਉਹਨਾਂ ਲਈ ਮਾਣ ਵਾਲੀ ਗੱਲ ਹੈ ਕਿ ਭਾਜਪਾ ਦੇ ਗੜ੍ਹ 'ਚ ਉਹਨਾਂ ਨੂੰ ਵੋਟਰਾਂ ਨੇ ਲੀਡ ਦਿੱਤੀ ਹੈ ਅਤੇ ਸਾਲ 2014 ਤੇ 2019 'ਚ ਲਗਾਤਾਰ ਦੋ ਵਾਰ ਜਿੱਤ ਦਰਜ ਕਰਨ ਵਾਲੀ ਭਾਜਪਾ ਦੀ ਉਮੀਦਵਾਰ ਨੂੰ ਵੋਟਰਾਂ ਦੇ ਤੀਸਰੇ ਸਥਾਨ ਪਛਾੜ ਦਿੱਤਾ। ਉਹਨਾਂ ਕਿਹਾ ਕਿ ਉਹ ਫਗਵਾੜਾ ਦੇ ਲੋਕਾਂ ਦੇ ਹਮੇਸ਼ਾ ਰਿਣੀ ਰਹਿਣਗੇ ਅਤੇ ਇੱਥੋਂ ਦੇ ਲੋਕਾਂ ਦੀ ਹਰ ਸਮੱਸਿਆਵਾਂ ਦਾ ਢੁਕਵਾਂ ਹੱਲ ਕੀਤਾ ਜਾਵੇਗਾ। ਫਗਵਾੜਾ ਵਿੱਚ ਨਵੇਂ ਉਦਯੋਗ ਲੱਗਣਗੇ ਅਤੇ ਸ਼ਹਿਰ ਦੇ ਨਾਲ-ਨਾਲ ਪੇਂਡੂ ਖੇਤਰਾਂ ਦਾ ਵੀ ਲੋੜੀਂਦਾ ਵਿਕਾਸ ਹੋਵੇਗਾ। ਇਸ ਦੌਰਾਨ ਆਪ ਦੇ ਸੀਨੀਅਰ ਆਗੂ ਦਲਜੀਤ ਸਿੰਘ ਰਾਜੂ, ਦਵਿੰਦਰ ਰਾਮ ਚੇਅਰਮੈਨ, ਅਵਤਾਰ ਸਿੰਘ ਸਾਬਕਾ ਸਰਪੰਚ, ਕਿਸ਼ਨ ਕੁਮਾਰ, ਬੌਬੀ ਬੇਦੀ, ਵਰੁਣ ਬੰਗੜ, ਫੌਜੀ ਸ਼ੇਰਗਿੱਲ, ਦੇਸਰਾਜ, ਆਸ਼ੂ ਨੰਗਲ, ਕੇਵਨ ਸਿੰਘ, ਸਿਮਰਜੀਤ ਗੁਪਤਾ, ਇਸ ਤੋਂ ਇਲਾਵਾ ਹੋਰ ਵੀ ਪਤਵੰਤੇ ਸੱਜਣ ਹਾਜ਼ਰ ਸਨ। ਪੇਸ਼ ਹੈ ਇੱਕ ਰਿਪੋਰਟ।
ਮੈਂ ਇਹਨਾਂ ਨੂੰ ਇੱਕੋ ਗੱਲ ਕਹਿੰਦੇ ਵੀ ਵਧਾਈਆਂ ਤੁਹਾਨੂੰ, ਵੋਟਾਂ ਤੁਸੀਂ ਪਾਈਆਂ, ਤੁਹਾਡੀਆਂ ਵੋਟਾਂ ਨਾਲ ਡਾਕਟਰ ਸਾਹਿਬ ਜਿੱਤੇ ਆ ਔਰ ਫਗਵਾੜੇ ਤੋਂ ਬਹੁਤ ਵੱਡੀ ਤੁਸੀਂ ਲੀਡ ਨਾਲ ਜਿਤਾਇਆ। ਜਿੰਨੇ ਵੀ ਆ ਤੁਹਾਡਾ ਮਿਹਨਤ ਕੀਤੀ ਹੈ ਵਰਕਰਾਂ ਨੇ, ਦਿਨ ਰਾਤ ਮੇਰੀਆਂ ਭੈਣਾਂ ਨੇ ਕੀਤੀ ਹੈ, ਡੋਰ ਡੋਰ ਦੂਰ ਜਾ ਕੇ ਜਿੰਨਿਆਂ ਨੇ ਮਿਹਨਤ ਕੀਤੀ ਹੈ, ਤੁਹਾਡਾ ਇੱਕ ਇੱਕ ਕਦਮ ਜਿਹੜਾ ਉਹ ਸਿਰ ਮੱਥੇ ਆ ਔਰ ਤੁਹਾਡਾ ਅਸੀਂ ਦੇਣਾ ਨਹੀਂ ਦੇ ਸਕਦੇ ਜਿੰਨੀ ਮਿਹਨਤ ਤੁਸੀਂ ਇੰਨੀ ਗਰਮੀ ਦੇ ਵਿੱਚ ਕੀਤੀ ਆ। ਔਰ ਮੈਂਬਰ ਪਾਰਲੀਮੈਂਟ ਬਣੇ ਆ ਤੁਹਾਡੀ ਬਦੌਲਤ ਡਾਕਟਰ ਸਾਹਿਬ, ਮਾਨ ਸਾਹਿਬ ਜੀ ਆ ਤੁਹਾਡੀ ਬਦੌਲਤ ਆ। ਇੱਕੋ ਬੇਨਤੀ ਕਰਨੀ ਹੈ ਡਾਕਟਰ ਸਾਹਿਬ, ਤੁਸੀਂ ਮੈਂਬਰ ਪਾਰਲੀਮੈਂਟ ਬਣ ਗਏ ਆ, ਮੁੱਖ ਮੰਤਰੀ ਦੇ ਤੁਸੀਂ ਰਾਈਟ ਹੈਂਡ ਆ। ਇੱਕੋ ਇੱਕ ਬੇਨਤੀ ਆ ਵੀ ਫਗਵਾੜੇ ਨੂੰ ਜ਼ਿਲ੍ਹਾ ਬਣਾ ਦਿਓ। ਇਹ ਤੁਸੀਂ ਜ਼ਰੂਰ ਗੱਲ ਕਰਨੀ ਹੈ ਜਾ ਕੇ ਵੀ ਫਗਵਾੜੇ ਨੂੰ ਜ਼ਿਲ੍ਹਾ ਬਣਾਉਣਾ, ਕਿਉਂਕਿ ਜਿਹੜੀ 2027 ਦੀ ਇਲੈਕਸ਼ਨ ਹੋਣੀ ਹੈ ਨਾ, ਤੇ ਲੋਕਾਂ ਨੇ ਸਾਡੇ ਕੋਲ ਵੀ ਪੁੱਛਣਾ ਵੀ ਤੁਸੀਂ ਵਾਅਦਾ ਕੀਤਾ ਸੀ। ਫਗਵਾੜੇ ਨੂੰ ਜ਼ਿਲ੍ਹਾ ਬਣਾ ਦਿਓ। ਡਿਵੈਲਪਮੈਂਟ ਵੱਲੋਂ ਨਾ ਮਾਨ ਸਾਹਿਬ ਨੇ ਕੋਈ ਕਸਰ ਛੱਡੀ ਆ, ਨਾ ਤੁਸੀਂ ਛੱਡਣੀ ਆ। ਜਿੰਨੇ ਪੈਸੇ ਤੁਹਾਨੂੰ ਮਿਲਣੇ ਆ, ਸਾਨੂੰ ਉਹਦੇ ਵਿੱਚੋਂ ਹਿੱਸਾ ਸਾਡਾ ਫਗਵਾੜੇ ਦਾ ਦੇ ਦਿਓ ਬਸ।
ਜਿੰਨੇ ਵੀ ਵਰਕਰ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕੋਈ ਗਰਮੀ ਦਾ ਮੌਸਮ ਆ, ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ। ਤੁਹਾਡਾ ਸਾਰਿਆਂ ਦਾ ਫਿਰ ਮੈਂ ਇੱਕ ਇੱਕ ਕਦਮ ਜਿਹੜਾ ਚੱਲਿਆ, ਤੁਸੀਂ ਮਿਹਨਤ ਕੀਤੀ ਹੈ ਤੁਰ ਕੇ ਜਾਂ ਬੂਥਾਂ ਤੇ ਬੈਠ ਕੇ ਜਾਂ ਵੋਟਰਾਂ ਨੂੰ ਘਰੋਂ ਘਰੋਂ ਜਾ ਕੇ, ਸਾਰਿਆਂ ਦਾ ਇੱਕ ਇੱਕ ਕਦਮ ਚੱਲਿਆ ਜਿਹੜਾ ਸਿਰ ਮੱਥੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਨਮਾਨਯੋਗ ਮੇਰੇ ਸਾਰੇ ਵੋਟਰ, ਸਪੋਰਟਰ ਔਰ ਮੇਰੇ ਸਾਥੀਓ, ਖਾਸ ਕਰਕੇ ਮੇਰੇ ਪ੍ਰੈਸ ਦੇ ਸਾਥੀ, ਮੈਨੂੰ ਇਲੈਕਸ਼ਨ ਦੇ ਵਿੱਚ ਹਰ ਖੇਤਰ ਵਿੱਚੋਂ, ਹਰ ਫੀਲਡ ਵਿੱਚੋਂ, ਹਰ ਇਨਸਾਨ ਵਿੱਚੋਂ ਜੋ ਮੈਨੂੰ ਮੇਰੀ ਪਾਰਟੀ ਨੂੰ ਚਾਹਣ ਵਾਲਾ ਸੀ, ਉਸ ਦੀ ਸਪੋਰਟ ਮਿਲੀ ਹੈ। ਬੜੇ ਸੀਨੀਅਰ ਪੱਤਰਕਾਰ ਬੈਠੇ ਨੇ, ਉਹਨਾਂ ਦੇ ਨਾਲ ਸਾਥੀ ਸਾਰੇ ਨੂੰ ਯਾਦ ਹੈ ਕਿ ਬਹੁਤ ਸਾਲਾਂ ਬਾਅਦ ਜੋਗਿੰਦਰ ਸਿੰਘ ਮੁੜ ਕੇ ਇਸ ਪੋਜੀਸ਼ਨ ਤੇ ਆਇਆ। ਗਿਣਦਾ ਤਾਂ ਮੈਂ ਸਭ ਕੁਛ ਹੀ ਹੈ, ਦੱਸਦਾ ਨਹੀਂ। ਡਾਕਟਰ ਸਾਹਿਬ, ਇਹਨਾਂ ਦੀਆਂ ਦੁਆਵਾਂ ਤੇ ਇਹਨਾਂ ਦੀਆਂ ਇੱਛਾਵਾਂ, ਤੁਹਾਨੂੰ ਮੈਂ ਇੱਕ ਸ਼ਬਦ ਕਹਿ ਕੇ ਬੋਲੂੰਗਾ, ਆਨਰੇਬਲ ਮੈਂਬਰ ਆਫ ਪਾਰਲੀਮੈਂਟ ਲੋਕ ਸਭਾ, ਰਾਜ ਸਭਾ ਦੇ ਮੈਂਬਰ ਤੇ ਬਣ ਸਕਦੇ ਹੈ, ਨੋਮੀਨੇਸ਼ਨ ਹੋ ਸਕਦੀ ਹੈ, ਪਰ ਲੋਕ ਸਭਾ ਦੇ ਮੈਂਬਰ ਵੋਟਾਂ ਲੈ ਕੇ ਜਿੱਤਣਾ, ਇਹ ਤੁਹਾਡੇ ਭਾਗਾਂ ਦੀ ਗੱਲ ਹੈ, ਨਹੀਂ ਤਾਂ ਬਣ। ਜੋ ਪੰਜਾਬ ਸਿਚੁਏਸ਼ਨ ਬਣੀ ਹੈ, ਸਿਚੁਏਸ਼ਨ ਬਣੀ ਹੈ, ਲੇਕਿਨ ਉਸ ਦੇ ਬਾਵਜੂਦ ਤੁਸੀਂ ਡਟ ਕੇ ਮੁਕਾਬਲਾ ਕੀਤਾ। ਤੁਹਾਡੀ ਵੋਟਰ ਸਪੋਰਟਰ, ਤੁਹਾਡੀ ਕੰਸਟੀਚੁਐਂਸੀ ਦੇ ਨੌ ਦੀਆਂ ਨੌ ਕੰਸਟੀਚੁਐਂਸੀ ਨੇ ਤੁਹਾਨੂੰ ਫੁੱਲਾਂ ਵਾਂਗੂ ਆਪਣੀਆਂ ਅੱਖਾਂ ਤੇ ਬਿਠਾਇਆ। ਮੈਨੂੰ ਪਤਾ ਪਿਛਲਾ ਇਲੈਕਸ਼ਨ ਅਸੀਂ ਹਾਰ ਗਏ ਸੀ, ਉਸ ਤੋਂ ਬਾਅਦ ਇਲੈਕਸ਼ਨ ਹਾਰਨ ਤੋਂ ਬਾਅਦ ਕੋਈ ਸੂਰਮਾ ਉੱਠ ਕੇ ਬੈਠਦਾ, ਨਹੀਂ ਤਾਂ ਪਿੱਛੋਂ ਡਟ ਜਾਂਦੇ ਨੇ। ਲੇਕਿਨ ਤੁਸੀਂ ਬੜਾ ਉਪਰਾਲਾ ਕੀਤਾ ਹੈ। ਤੁਸੀਂ ਸਿਰਫ ਆਪਣੀ ਮਿਹਨਤ, ਆਪਣੇ ਪਰਿਵਾਰ ਦੀ ਹਿਸਟਰੀ ਨੂੰ ਬਰਕਰਾਰ ਰੱਖਣ ਵਾਸਤੇ ਤੁਸੀਂ ਦੁਬਾਰਾ ਪਾਰਲੀਮੈਂਟ ਕੁੱਦ ਕੇ ਫਿਰ ਜਿੱਤ ਹਾਸਲ ਕੀਤੀ ਹੈ। ਆ ਜਿੰਨੇ ਮੇਰੇ ਸਾਥੀ ਨੇ, ਜਿੰਨੇ ਇੱਕ ਇੱਕ ਸਾਥੀ ਜਿਹੜੇ ਨਹੀਂ ਵੀ ਆਏ, ਮੇਰੀਆਂ ਭੈਣਾਂ, ਮੇਰੇ ਵੀਰ ਬੈਠੇ ਆ, ਸਾਡੀਆਂ ਭੈਣਾਂ ਦੇ ਵੀ, ਚਲੋ ਮੈਂ ਕਹਿ ਸਕਦਾ ਦੋ ਤਿੰਨ ਗਰੁੱਪ ਸੀ, ਪਰ ਸਾਰੇ ਕੰਪੀਟੀਸ਼ਨ ਤੇ ਸੀ। ਕੱਲੀ ਕੱਲੀ ਭੈਣ ਨੇ ਆਪਣੇ ਤਨ ਤੇ ਮਨ ਦੇ ਨਾਲ ਜ਼ੋਰ ਲਾਇਆ। ਅੱਤ ਦੀ ਗਰਮੀ ਮੌਸਮ ਦੇ ਬਰਦਾਸ਼ਤ ਕਰਦੇ ਹੋਏ ਹਰ ਮੇਰੇ ਵੋਟਰ ਸਪੋਰਟਰਸ ਨੇ, ਵੀਰ ਭੈਣਾਂ ਨੇ ਡਟ ਕੇ ਮਿਹਨਤ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਥੀਓ, ਇਹ ਜੋ ਰਣ ਲੋਕ ਸਭਾ ਦੀ ਜਿੱਤ ਤੇ ਤੁਹਾਨੂੰ ਬਹੁਤ ਸਾਰਿਆਂ ਨੂੰ ਵਧਾਈ ਹੈ ਹੀ ਹੈ, ਪਰ ਮਾਨ ਸਾਹਿਬ, ਮਾਨ ਸਾਹਿਬ, ਇਹ ਜਿਹੜਾ ਫਗਵਾੜੇ ਦਾ ਕਿਲ੍ਹਾ ਜਿੱਤਿਆ, ਇਹ ਉਹ ਕਿਲ੍ਹਾ ਜਿੱਤਿਆ ਜਿਹੜੀ ਕਿਸੇ ਨੂੰ ਉਮੀਦ ਨਹੀਂ ਸੀ। ਔਰ ਜਦੋਂ ਵੀ ਅਸੀਂ ਕਿਸੇ ਨਾਲ ਗੱਲ ਕਰਦੇ ਸੀ ਤਾਂ ਕਹਿੰਦੇ ਜੀ ਫਗਵਾੜੇ ਚੋਂ ਤਾਂ 8-10 ਹਜ਼ਾਰ ਤੇ ਆਪਾਂ ਹਾਰਨਾ ਹੀ ਹੈ। ਪਰ ਸਾਥੀਓ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦਾ ਫਗਵਾੜੇ ਵਿੱਚ ਰੋਡ ਸ਼ੋਅ ਔਰ ਸਾਡੇ ਦੇਸ਼ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਆਸ਼ੀਰਵਾਦ, ਬੇਸ਼ੱਕ ਸਰਕਾਰ ਨੇ, ਕੇਂਦਰ ਸਰਕਾਰ ਨੇ ਨਾਜਾਇਜ਼ ਤਰੀਕੇ ਦੇ ਨਾਲ ਉਹਨਾਂ ਨੂੰ ਜੇਲ੍ਹ ਵਿੱਚ ਡੱਕਿਆ ਸੀ, ਪਰ ਇਸ ਦੇ ਬਾਵਜੂਦ ਉਹਨਾਂ ਦਾ ਆਸ਼ੀਰਵਾਦ ਔਰ ਸਾਥੀਓ ਤੁਹਾਡੀ ਮਿਹਨਤ, ਝੁਲਸਦੀ ਹੋਈ ਗਰਮੀ 'ਚ, ਧੁੱਪ ਦੇ ਵਿੱਚ ਸਾਡੀਆਂ ਭੈਣਾਂ ਬੈਠੀਆਂ, ਸਾਡੀਆਂ ਬੀਬੀਆਂ ਬੈਠੀਆਂ, ਔਰ ਉਹਨਾਂ ਨੇ ਤੁਸੀਂ ਸਾਥੀਓ ਜੋ ਡੋਰ ਟੂ ਡੋਰ ਪ੍ਰਚਾਰ ਕੀਤਾ, ਜੋ ਮਿਹਨਤ ਕੀਤੀ ਫਗਵਾੜੇ ਦੇ ਵਿੱਚ, ਮੈਂ ਧੰਨਵਾਦ ਕਰਦਾ ਸਾਡੇ ਜ਼ਿਲ੍ਹੇ ਦੇ ਇੰਚਾਰਜ ਸਾਡੇ ਮੈਡਮ ਲਲਿਤ ਸਕਲਾਨੀ ਜੀ ਦਾ, ਬਲਾਕ ਪ੍ਰਧਾਨ ਸਾਹਿਬਾਨਾਂ ਦਾ, ਉਹਨਾਂ ਦੀ ਸਮੁੱਚੀ ਟੀਮ ਦਾ ਔਰ ਸਾਰੇ ਸਾਥੀਆਂ ਦਾ ਔਰ ਆਪਣਾ ਇੱਕ ਸਾਥੀ ਜਿਹੜਾ ਹੁਸ਼ਿਆਰਪੁਰ ਤੋਂ ਕੁਛ ਦਿਨਾਂ ਲਈ ਤੁਹਾਡੇ ਕੋਲ ਭੇਜੇ ਸੀ, ਸਰਦਾਰ ਜਸਪਾਲ ਸਿੰਘ ਜੀ, ਇਹ ਉਹਨਾਂ ਦੀ ਸੂਝ-ਬੂਝ ਸਦਕਾ, ਤੁਹਾਡੇ ਸਾਰਿਆਂ ਦੀ ਮਿਹਨਤ ਸਦਕਾ ਸਾਥੀਓ ਅਸੀਂ ਜਿਹੜਾ ਫਗਵਾੜੇ ਵਾਲਾ ਕਿਲ੍ਹਾ ਫਤਿਹ ਕੀਤਾ, ਇਸ ਦੇ ਲਈ ਤੁਹਾਨੂੰ ਬਹੁਤ ਵੱਡੀ ਵਧਾਈ ਹੈ। ਔਰ ਸਭ ਤੋਂ ਵੱਡੀ ਵਧਾਈ ਤਾਂ ਇਹ ਆ, ਨਾਰਮਲੀ ਜਿੱਥੋਂ ਉਮੀਦਵਾਰ ਲੜਦਾ ਹੈ ਉੱਥੋਂ ਉਮੀਦਵਾਰ ਆਪਣੇ ਹਲਕੇ ਚੋਂ ਜ਼ਰੂਰ ਜਿੱਤ ਜਾਂਦਾ, ਪਰ ਇਸ ਵਾਰ ਜਿਹੜਾ ਉਮੀਦਵਾਰ ਇੱਥੋਂ ਲੜਿਆ ਬੀਜੇਪੀ ਦਾ, ਉਹ ਤੀਜੇ ਨੰਬਰ ਤੇ ਤੁਸੀਂ ਪਹੁੰਚਾਤਾ, ਤੀਜੇ ਨੰਬਰ ਤੇ।
ਸੋ ਬੜੇ ਬੜਿਆਂ ਦੇ ਘਮੰਡ ਤੋੜੇ ਤੁਸੀਂ। ਤੁਸੀਂ ਬਹੁਤ ਬੜੇ ਬੜੇ ਲੋਕਾਂ ਦੇ ਸੁਪਨੇ ਚਕਨਾਚੂਰ ਕੀਤੇ ਵਿਰੋਧੀਆਂ ਦੇ, ਔਰ ਆਪਣੀ ਜਿੱਤ ਦੇ ਲਈ ਤੁਸੀਂ ਇਹ ਜਿਹੜੀ ਮਿਹਨਤ ਕੀਤੀ ਹੈ, ਮੈਂ ਸਾਥੀਓ ਇਸ ਦਾ ਹਮੇਸ਼ਾ ਰਿਣੀ ਰਵਾਂਗਾ। ਅੱਜ ਭਾਵੇਂ ਮੈਂ ਕਾਫੀ ਸਮੇਂ ਤੋਂ ਲੇਟ ਆਇਆ, ਮੈਂ ਮਾਫੀ ਚਾਹੁੰਦਾ, ਕੁਝ ਸਾਥੀ ਚਲੇ ਵੀ ਗਏ ਹੋਣਗੇ, ਪਰ ਸਾਥੀਓ, ਜਿਹੜੇ ਸਾਥੀ ਨਹੀਂ ਵੀ ਆਏ, ਮੈਂ ਉਹਨਾਂ ਦਾ, ਤੁਹਾਡਾ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਔਰ ਜਿਸ ਤਰ੍ਹਾਂ ਮਾਨ ਸਾਹਿਬ ਨੇ ਕਿਹਾ, ਜਿਨ੍ਹਾਂ ਨੇ ਵੋਟ ਪਾਈ ਉਹਨਾਂ ਦਾ ਵੀ, ਤੇ ਜਿਨ੍ਹਾਂ ਨੇ ਨਹੀਂ ਪਾਈ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਕਿਉਂਕਿ ਲੋਕਤੰਤਰ ਨੂੰ ਇਹ ਜਿਹੜੀ ਲੜਾਈ ਹੈ, ਇਹੀ ਖੂਬਸੂਰਤ ਬਣਾਉਂਦੀ ਹੈ, ਇਹੀ ਲੋਕਤੰਤਰ ਦੀ ਖੂਬਸੂਰਤੀ ਹੈ। ਔਰ ਮੈਂ ਤੁਹਾਨੂੰ ਸੈਲੂਟ ਕਰਦਾ ਹਾਂ, ਆਪਣੀਆਂ ਬੀਬੀਆਂ ਭੈਣਾਂ ਨੂੰ ਸੈਲੂਟ ਕਰਦਾ ਹਾਂ ਕਿ ਇਹ ਜਿਹੜੀ ਫੌਜ ਹੈ, ਇਸ ਫੌਜ ਦਾ ਤਾਂ ਦੇਣਾ ਅਸੀਂ ਦੇ ਨਹੀਂ ਸਕਦੇ, ਫੌਜ ਜਿੰਨੀ ਵੀ ਬੈਠੀ ਹੈ, ਕਿਉਂਕਿ ਜਿਸ ਤਰ੍ਹਾਂ ਸਰਹੱਦ ਤੇ ਮੌਜੂਦ ਫੌਜ ਹਮੇਸ਼ਾ ਲੜਾਈ ਲਈ ਤਿਆਰ ਰਹਿੰਦੀ ਹੈ ਔਰ ਜਿੰਨੀਆਂ ਲੜਾਈਆਂ ਲੜਨੀਆਂ ਪੈਣ, ਲੜਨ ਲਈ ਤਿਆਰ ਰਹਿੰਦੀ ਹੈ, ਉਸੇ ਤਰ੍ਹਾਂ ਸਾਥੀਓ, ਇਹ ਸਾਡੀ ਫੌਜ ਹੈ ਜਿਹੜੀ ਹਰ ਲੜਾਈ ਜਦੋਂ ਮਰਜ਼ੀ ਆ ਜਾਏ, ਕੋਈ ਬਾਈ ਇਲੈਕਸ਼ਨ ਆ ਜਾਏ, ਕੋਈ ਇਲੈਕਸ਼ਨ ਆ ਜਾਏ, ਕੋਈ ਸਰਪੰਚੀਆਂ ਦਾ ਆ ਜਾਏ, ਕੋਈ ਜ਼ਿਲ੍ਹਾ ਪ੍ਰੀਸ਼ਦ ਆ ਜਾਏ, ਸੰਮਤੀ ਆ ਜਾਏ, ਔਰ ਇਹ ਸਾਡੀ ਸੈਨਾ ਜਿਹੜੀ ਹੈ, ਇਹ ਹਮੇਸ਼ਾ ਤਿਆਰ ਰਹਿੰਦੀ ਹੈ। ਸੋ ਮੈਂ ਆਪਣੇ ਸਾਥੀਆਂ ਦਾ, ਖਾਸ ਤੌਰ ਤੇ ਸਾਡੇ ਪਿੰਡਾਂ ਦੇ ਵਿੱਚ ਜੋ ਮਿਹਨਤ ਸਾਡੇ ਸਾਥੀਆਂ ਨੇ ਕੀਤੀ, ਜੋ ਵੱਡੀ ਲੀਡ ਪਿੰਡਾਂ ਦੇ ਵਿੱਚੋਂ ਮਿਲੀ ਹੈ, ਮੈਂ ਆਪਣੇ ਪਿੰਡ ਵਾਲੇ ਸਾਥੀਆਂ ਨੂੰ ਵੀ ਬਹੁਤ ਧੰਨਵਾਦ ਕਰਦਾ। ਬਾਕੀ ਜਿਸ ਤਰ੍ਹਾਂ ਤੁਸੀਂ ਮੈਨੂੰ ਮਾਨ ਸਨਮਾਨ ਦਿੱਤਾ, ਔਰ ਸਾਥੀਓ, ਕਈ ਵਾਰ ਪੰਜਾਬ ਦੀ ਇਸ ਭੂਮੀ ਤੇ ਮੈਂ ਐਮਐਲਏ ਬਣਿਆ, ਵਿਧਾਇਕ ਬਣਿਆ, ਔਰ ਅੱਜ ਤੁਸੀਂ ਮੈਂਬਰ ਪਾਰਲੀਮੈਂਟ ਬਣਾਇਆ। ਤੇ ਜਦੋਂ ਮਾਨ ਸਾਹਿਬ ਮੈਂ ਆਪਣਾ ਆਇਡੈਂਟਿਟੀ ਕਾਰਡ, I card ਉੱਥੇ ਬਣਾਉਣ ਗਿਆ, ਪਾਰਲੀਮੈਂਟ ਗਿਆ, ਤੇ ਸਾਥੀਓ, ਮੈਨੂੰ ਤੁਸੀਂ ਸਾਰੇ ਯਾਦ ਹੈ, ਕਿਉਂਕਿ ਮੈਂ ਉੱਥੇ ਤੁਹਾਡੀ ਬਦੌਲਤ ਪਹੁੰਚਾ, ਤੁਹਾਡੀ ਕਿਰਪਾ ਦੀ ਬਦੌਲਤ ਪਹੁੰਚਾ, ਤੁਹਾਡੀਆਂ ਵੋਟਾਂ ਦੀ ਬਦੌਲਤ ਮੈਂਬਰ ਪਾਰਲੀਮੈਂਟ ਬਣ ਕੇ ਦਿੱਲੀ ਪਹੁੰਚਾ। ਇਹ ਕੋਈ ਛੋਟੀ ਗੱਲ ਨਹੀਂ। ਔਰ ਦਿੱਲੀ ਦੇ ਵਿੱਚ ਇੱਕ ਹੋਰ ਤੁਸੀਂ ਜਿਹੜੀ ਕਿਰਪਾ ਕੀਤੀ ਹੈ, ਉਹ ਕਿਰਪਾ ਰਾਜੂ ਜੀ ਇਹ ਹੈ ਕਿ ਹੁਣ ਹਰ ਸਾਲ 5 ਕਰੋੜ ਰੁਪਈਆ ਮਿਲੇਗਾ। ਔਰ 8-10 ਕਰੋੜ ਆਪਾਂ ਲਾਗੇ ਛਾਗੇ ਇਕੱਠਾ ਕਰ ਲਿਆ ਕਰਨਾ। ਸਾਡੇ ਰਾਜ ਸਭਾ ਦੇ ਐਮਪੀ ਵੀ ਹੈਗੇ ਆ। ਤੇ ਜੋ ਵੀ ਕੰਮ ਹੋਣਗੇ, ਸਰਕਾਰ ਵੀ ਆਪਣੀ ਹੈ, ਹੁਕਮ ਤੁਹਾਡੇ ਚਾਹੀਦੇ ਆ, ਸਾਰੇ ਕੰਮ ਹੋਣਗੇ। ਔਰ ਜੋ ਵੱਡਾ ਵਾਅਦਾ ਤੁਹਾਡੇ ਨਾਲ ਕੀਤਾ ਹੈ, ਜੋ ਵੱਡਾ ਵਾਅਦਾ ਤੁਹਾਡੇ ਨਾਲ ਕੀਤਾ ਹੈ, ਜੋ ਜ਼ਿਲ੍ਹਾ ਬਣਾਉਣ ਦਾ ਵਾਅਦਾ ਤੁਹਾਡੇ ਨਾਲ ਕੀਤਾ ਹੈ, ਉਸ ਵਾਅਦੇ ਨੂੰ ਪੂਰਾ ਕਰਨ ਦੇ ਲਈ ਦਿਨ ਰਾਤ ਇੱਕ ਕਰਨਾ।
ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਜੋਗਿੰਦਰ ਸਿੰਘ ਮਾਨ ਜਿੰਦਾਬਾਦ!
ਔਰ ਸਾਥੀਓ, ਇਸ ਵੱਡੀ ਜਿੱਤ ਦੇ ਲਈ ਮੈਂ ਫਿਰ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਔਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਮੇਰੇ ਘਰ ਦੇ ਦਰਵਾਜ਼ੇ, ਮੇਰਾ ਘਰ ਜਿਹੜਾ ਤੁਹਾਡਾ ਘਰ ਹੈ, ਉਸ ਘਰ ਦੇ ਦਰਵਾਜ਼ੇ ਹਮੇਸ਼ਾ ਤੁਹਾਡੇ ਲਈ ਖੁੱਲ੍ਹੇ ਹੈ। ਮੇਰਾ ਫੋਨ ਹਮੇਸ਼ਾ ਤੁਹਾਡੇ ਲਈ ਖੁੱਲ੍ਹਾ ਹੈ। ਕਿਸੇ ਨੂੰ ਕਦੇ ਵੀ, ਕੋਈ ਵੀ, ਕਿਸ ਤਰ੍ਹਾਂ ਦੀ ਵੀ ਜ਼ਰੂਰਤ ਹੋਵੇ, ਮੈਂ ਆਪ ਜੀ ਦੀ ਸੇਵਾ 'ਚ ਹਾਜ਼ਰ ਹਾਂ। ਔਰ ਪੁਰਾਣੇ ਐਮਪੀਆਂ ਦਾ ਜੋ ਰੈਪੂਟੇਸ਼ਨ ਬਣਿਆ ਹੋਇਆ, ਆਪਾਂ ਉਹ ਵੀ ਠੀਕ ਕਰਨਾ। ਤੇ ਤੁਸੀਂ ਜਿੱਥੇ ਵੀ ਬੁਲਾਓਗੇ, ਪਿੰਡ ਪਿੰਡ ਬੁਲਾਓਗੇ, ਹਰ ਵਾਰਡ 'ਚ ਬੁਲਾਓਗੇ, ਹਰ ਜਗ੍ਹਾ ਸਾਥੀਓ ਮੈਂ ਧੰਨਵਾਦ ਕਰਨ ਆਵਾਂਗਾ। ਸੋ ਇਹਨਾਂ ਸ਼ਬਦਾਂ ਦੇ ਨਾਲ।